ਆ ਮੈਨੂੰ ਕੀ ਕਹਿਣਾ ਹੈ ਗੁਰੂ ਸਾਹਿਬ ਸਖ ਸਾਹਿਬ ਤੇ ਪੰਥੀਓ ਕੀ ਕਹਿਣਾ ਚਾਹੋਗੇ ਸੁਪੀਰ ਬਾਦਲ ਵੀ ਆਪਣੀ ਧਰਮ ਦਾ ਜਿਆਦਾ ਦੂਸਰਾ ਦੇ ਨਾ ਹੈ ਦੇਖੋ ਬੜੀ ਅੱਛੀ ਗੱਲ ਹੈ ਕਾਲ ਤਖਤ ਸਾਹਿਬ ਸਿੱਖਾਂ ਵਾਸਤੇ ਤਾਂ ਹੈ ਹੀ ਇੱਕ دنیਵੀ ਹੁਕਮ ਹੈ ਉੱਥੇ ਤਾਂ ਜੋ ਹੁਕਮ ਆਉਂਦਾ ਉਸ ਨੂੰ ਅਕਾਲ ਪੁਰਖ ਦਾ ਹੁਕਮ ਮੰਨਦੇ ਆ ਸਾਰੇ ਬਾਕੀ ਵੀ ਦੁਨੀਆ ਦੇ ਧਰਮਾਂ ਦੇ ਲੋਕ ਆ ਕੇ ਉੱਥੇ ਨਮਸਕਾਰ ਕਰਦੇ ਆ ਸ਼ਰਧਾ ਦੇ ਨਾਲ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਬਰਸਾਇਆ ਹੋਇਆ ਤਖਤ ਜਿੱਥੋਂ ਸਾਨੂੰ ਭਗਤੀ ਤੇ ਸ਼ਕਤੀ ਦੋਨੇ ਜਿਹੜੀਆਂ ਸ਼ਕਤੀਆਂ ਮਿਲਦੀਆਂ ਨੇ ਸੋ ਉਸੇ ਤਹਿਤ ਹੀ ਜੋ ਉੱਥੋਂ ਕੋਈ ਫੈਸਲੇ ਹੁੰਦੇ ਨੇ ਜਾਂ ਸਿੱਖ ਕੌਮ ਦੇ ਵਿੱਚ ਕਿਤੇ ਨਾ ਕਿਤੇ ਕੋਈ ਸ਼ੰਕਾ ਪੈਦਾ ਹੁੰਦੀ ਹੈ ਜਾਂ ਕਿਤੇ ਲੋਕਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਵੇਂ ਸਾਡੀ ਪਿਛਲੀ ਸਰਕਾਰ ਦੇ ਵਿੱਚ ਗੱਲ ਆਈ ਵੀ ਕਿਤੇ ਕੋਈ ਗਲਤੀ ਹੋਈ ਹੈ ਕਿਸੇ ਵੇਲੇ ਕੰਮ ਕਰਦਿਆਂ ਉਹਦੇ ਵਾਸਤੇ ਫਿਰ ਉੱਥੇ ਅਕਾਲ ਤਖਤ ਦੇ ਉੱਤੇ ਫੈਸਲਾ ਹੁੰਦਾ ਹੈ ਕਿ ਹੋਇਆ ਨਹੀਂ ਹੋਇਆ ਠੀਕ ਹੈ ਜਾਂ ਗਲਤ ਹੈ ਸੋ ਉਹਦੇ ਤਹਿਤ ਹੀ ਹੁਣ ਜਿਹੜਾ ਇੱਕ ਸ਼ਿਕਾਇਤ ਗਈ ਉਹਦੇ ਤਹਿਤ ਹੀ ਫੈਸਲਾ ਹੋਇਆ ਤੇ ਉਹ ਫੈਸਲਾ ਸਾਰਿਆਂ ਨੇ ਸਰਬਸੰਮਤੀ ਨਾਲ ਮੰਨ ਲਿਆ ਤੇ ਬੜੀ ਅੱਛੀ ਗੱਲ ਹੈ ਪ੍ਰਧਾਨ ਸਾਹਿਬ ਤੇ ਸਾਰੇ ਜਿੰਨੇ ਵੀ ਸੀ ਉਹਨਾਂ ਦੇ ਨਾਲ ਦੇ ਸਾਰੇ ਸਾਥੀ ਉਹ ਆਪਣੀ ਜਿਹੜੀ ਸਜ਼ਾ ਉਥੋਂ ਕਾਲ ਤੱਕ ਤਾਂ ਸਭ ਸਜ਼ਾ ਤਾਂ ਨਹੀਂ ਹੁੰਦੀ ਸੇਵਾ ਹੀ ਹੁੰਦੀ ਹੈ ਉਹ ਸਾਰੇ ਆਪਣੀ ਨਿਵਾ ਰਹੇ ਆ ਮੇਰੇ ਨਾਲ ਤਾਂ ਕੱਲ ਨੂੰ ਮੁਕਸਰ ਸਮਾਪਤ ਹੋ ਜਾਏਗੀ ਫਿਰ ਅਰਦਾਸ ਕਰਕੇ ਉੱਥੇ ਅੰਮ੍ਰਿਤਸਰ ਸਾਹਿਬ ਅਗਲੇ ਦਿਨ ਉਦੋਂ ਤੇ ਸਾਰਾ ਜਿਹੜਾ ਜਿਹੜਾ ਇਨੇ ਚਿਰ ਦਾ ਰੌਲਾ ਰੱਪਾ ਪੈਂਦਾ ਸੀਗਾ ਉਹ ਸਾਰਾ ਸਮਾਪਤ ਹੋ ਜਾਏਗਾ ਕਸਮ ਕਰ ਉਹਦੇ ਸੇਵਾ ਕਰੇ ਜਗਵੀਰ ਸਿੰਘ ਬਾਦਲ ਉਹਨਾਂ ਤੇ ਹਮਲਾ ਹੁੰਦਾ ਹੈਗਾ ਇੱਕ ਐਫ ਆਈ ਆਰ ਸਾਹਮਣੇ ਆਈ ਹੈ ਕਾਲੀ ਦੱਲੇ ਵੀ ਸੋ ਆ ਚੁੱਕੇ ਹੈ ਕਿ ਸੰਗਤ ਵਿੱਚੋਂ ਇੱਕ ਬੰਦਾ ਜਾਂਦਾ ਫਾਇਰ ਕਰ ਦਿੰਦਾ ਹੈ ਜਦ ਜਿਹੜੀ ਹਵਾਈ ਫੈਰ ਹੁੰਦਾ ਤਾਂ ਕੰਮ ਕੀ ਕਿਵੇਂ ਦੇ ਦੇ ਸਾਰੇ ਇਸ ਘਟਨਾ ਕਰ। ਵੇਖੋ ਹਮਲਾ ਤਾਂ ਜਿਹੜਾ ਕਿਸੇ ਤੇ ਵੀ ਹੋਵੇ ਪ੍ਰਧਾਨ ਸਾਹਿਬ ਦੀ ਤਾਂ ਬਹੁਤ ਵੱਡੀ ਗੱਲ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਬਹੁਤ ਵੱਡੀ ਗੱਲ ਹੈ। ਡਿਪਟੀ ਸੀਐਮ ਰਹੇ ਨੇ ਪੰਜਾਬ ਦੇ। ਉਹ ਤਾਂ ਬਹੁਤ ਵੱਡੀ ਗੱਲ ਹੈ। ਜਿੰਨਾ ਉਹਦੀ ਨਿੰਦਿਆ ਕੀਤੀ ਜਾਵੇ ਥੋੜੀ ਹੈ। ਮੈਂ ਕਹਿੰਦਾ ਹਮਲਾ ਤਾਂ ਕਿਸੇ ਤੇ ਵੀ ਹੁੰਦਾ ਗੁਰੂ ਘਰ ਦੇ ਵਿੱਚ। ਭਾਵੇਂ ਕਿਸੇ ਤੇ ਵੀ ਹੁੰਦਾ ਮੈਂ ਕਹਿੰਦਾ ਮੈਂ ਉਹਨੂੰ ਵੀ ਮਾਰਾ ਗਿਣਦਾ ਕਿਉਂਕਿ ਉੱਥੇ ਤਾਂ ਲੋਕੀ ਸ਼ਰਧਾ ਨਾਲ ਜਾਂਦੇ ਆ। ਰੱਬ ਦਾ ਘਰ ਉਹਨੂੰ ਮੰਨ ਕੇ ਜਾਂਦੇ ਆ। ਤੇ ਜੇ ਉੱਥੇ ਕਿਸੇ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹ ਕੋਈ ਬੋਲ ਉਹਨੂੰ ਕੋਈ ਚੰਗਾ ਨਹੀਂ ਕਹਿੰਦਾ ਉਹਨੂੰ ਜਿੰਨੀ ਉਹਦੀ ਨਿੰਦਿਆ ਕੀਤੀ ਜਾਵੇ ਉਹ ਘਟਾ ਹੈ। ਮੈਂ ਹੁਣ ਐਫਆਈਆਰ ਆਈ ਇੱਕ ਸਾਹਮਣੇ ਐਫਆਈਆਰ ਚ ਐਫਆਈਆਰ ਚ ਵੀ ਉਹਨਾਂ ਨੇ ਲਕੋ ਕੀਤਾ ਪੁਲਿਸ ਨੇ ਮੈਂ ਵੀ ਪੜੀ ਆ ਉਹ ਉਹਦੇ ਚ ਲਕੋ ਕੀਤਾ ਉਹਨਾਂ ਨੇ ਵਖਿਆ ਸੰਗਤ ਚੋਂ ਸੰਗਤ ਦਾ ਵਿੱਚ ਬਿਰਬਾ ਪਾਤਾ ਉਹ ਤਾਂ ਬੰਦਾ ਤੁਰਿਆ ਫਿਰਦਾ ਸੀ ਦੋ ਦਿਨਾਂ ਦਾ ਉੱਥੇ ਹੁਣ ਉਸ ਨੂੰ ਪਤਾ ਸੀ ਪੁਲਿਸ ਦੇ ਐਸਪੀ ਨਾਲ ਹੱਥ ਮਲਾਇਆ ਉਹਨੇ ਉੱਥੇ ਉਹ ਵੀ ਫੁੱਟ ਜਾਈ ਆ ਸਾਹਮਣੇ ਸੋ ਉਹਦੇ ਚ ਘਰ ਤਾਂ ਲਈ ਸਰਕਾਰ ਨੂੰ ਇਹਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇਹਨੇ ਨਵੇਂ ਪੱਧਰ ਤੇ ਮੇਰੀ ਸਮਝ ਸਰਕਾਰ ਨੂੰ ਨਹੀਂ ਹੋਣਾ ਚਾਹੀਦਾ ਜੋ ਸੱਚ ਹੈ ਉਹੀ ਉੱਥੇ ਸਾਹਮਣੇ ਲਿਆਉਣਾ ਚਾਹੀਦਾ ਜੀ ਡਾਕਟਰ ਸਾਹਿਬ ਵੱਲੋਂ ਇੱਕਠੇ ਲੈ ਕੇ ਆ ਗਿਆ ਭੰਗ ਕਰ ਦਿੱਤੀ ਗਈ ਹੈ ਕੀ ਕਹਿਣਾ ਚਾਹੋ ਨਹੀਂ ਉਹ ਚੰਗਾ ਹੋ ਗਿਆ ਜਿਹੇਦਾਰ ਦਾ ਹੁਕਮ ਹੈ ਵੀ ਸਾਰੇ ਅਕਾਲੀ ਦਲ ਇਕੱਠੇ ਹੋਵੋ ਭੰਗ ਕਰਕੇ ਜੀ ਬਹੁਤ ਵਧੀਆ ਕੰਮ ਹੋਇਆ ਚੰਗੀ ਗੱਲ ਹੈ ਸੋਣਾ ਸੀ ਜੀ ਅਕਾਲ ਤਖਤ ਸਾਹਿਬ ਨੂੰ ਮੈਨੂੰ ਮੈਂ ਉਦੋਂ ਛੁੱਟੀ ਲੈ ਲਈ ਸੀ ਕਿ ਬਿਮਾਰ ਸੀਗਾ ਜਦੋਂ ਨਵਾਂ ਹੁਕਮ ਆਇਆ ਮੈਂ ਉੱਧ ਜਾਊਂਗਾ ਅਕਾਲੀ ਦਲ ਵੱਲੋਂ ਢਾਂਚਾ ਹਾਲ ਤੱਕ ਭੰਗ ਨਹੀਂ ਕੀਤਾ ਗਿਆ ਜੀ ਨੂੰ ਕਿਵੇਂ ਦੇ ਨਹੀਂ ਅਕਾਲੀ ਦਲ ਦਾ ਅਸਤੀਫਾ ਦੀ ਗੱਲ ਆਈ ਇਹਨਾਂ ਨੇ ਟਾਈਮ ਲੈ ਲਿਆ ਥੋੜਾ ਜਿਹਾ ਉਹ ਹੋ ਜਾਊਗਾ ਕੋਈ ਪ੍ਰੋਬਲਮ ਨਹੀਂ ਹੈਗੇ ਲੱਗਦਾ ਵੀ ਹੁਣ ਇੱਕ ਮੰਚ ਤੇ ਇਕੱਠੇ ਹੋਵਾਂਗੇ ਸੋਣਾ ਚਾਹੇ ਵੇ ਭਵੇਂ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ ਭਵੇਂ ਨਾ ਲੱਗੇ ਜੇ ਇਕੱਠੇ ਹੋ ਜਾਣਗੇ ਫਾਇਦਾ ਹੈ ਪੰਜਾਬ ਚ ਸਤਾਈ ਚ ਸਰਕਾਰ ਬਣ ਜੂਗੀ ਜਿਹਦੇ ਨਾਲ ਵੇਖੋ ਲੋਕ ਹੁਣ ਬਹੁਤ ਦੁਖੀ ਹੈ 8 ਸਾਲ ਹੋ ਗਏ ਪੰਜ ਕਾਂਗਰਸ ਦੇ ਤਿੰਨ ਇਹਨਾਂ ਦੇ ਇਸ ਵੇਲੇ ਕਿਤੇ ਤੁਸੀਂ ਪਿੰਡਾਂ ਚ ਗੱਲ ਕਰ ਲੋ ਮਲਾਜ਼ਮਾਂ ਨਾਲ ਗੱਲ ਕਰ ਲੋ ਵਪਾਰੀਆਂ ਨਾਲ ਗੱਲ ਕਰ ਲੋ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਉਹੀ ਬੰਦਾ ਆਪਣੇ ਆਪ ਨੂੰ ਸੁਰੱਖਤ ਨਹੀਂ ਸਮਝਦਾ ਉਹੀ ਡਿਵੈਲਪਮੈਂਟ ਨਹੀਂ ਹੋ ਰਹੀ ਪੰਜਾਬ ਦੇ ਵਿੱਚ ਸਾਰਾ ਇੱਕ ਆਪ ਆਪ ਹੁਦਰਾ ਜਿਹਾ ਕੰਮ ਹੋਇਆ ਪਿਆ ਸੋ ਲੋਕ ਚਾਹੁੰਦੇ ਆ ਹੁਣ ਕਹਿਣ ਲੱਗੇ ਵੀ ਕਾਲੀ ਦਲ ਦੀ ਸਰਕਾਰ ਦੁਬਾਰਾ ਆਉਣੀ ਚਾਹੀਦੀ ਆ ਆਮ ਲੋਕੀ ਗੱਲਾਂ ਕਰਨ ਲੱਗੇ ਉਦੋਂ ਕੰਮ ਹੋ ਜਾਂਦੇ ਸੀ ਡਿਵੈਲਪਮੈਂਟ ਬਹੁਤ ਹੋਈ ਸੀ ਸੋ ਹੋਏਗੀ ਤਾਂ ਜੇ ਸਾਰੇ ਇਕੱਠੇ ਹੋਵਾਂਗੇ ਕਾਲੇ ਦਲ ਵੀ ਇਕੱਠਾ ਹੋਏਗਾ ਬਲਕਿ ਬੀਜੇਪੀ ਨੂੰ ਵੀ ਨਾਰਾ ਲਾਉਣਾ ਪਏ ਲੋਕ ਸਾਹਿਬ ਜਿਹਨੇ ਕਾਲ ਤੱਕ ਸਾਡਾ ਹੁਕਮ ਹੈ ਸਾਰੇ ਇਕੱਠੇ ਹੋ ਜਾਓ ਕਾਲੀ ਦਲ ਬਾਗੀ ਦਾਗੀ ਸਾਰੇ ਉਹਨਾਂ ਨੇ ਕਿਹਾ ਇਕੱਠੇ ਹੋ ਜਾਣ ਉਹ ਲਾਦਾ ਕੋਈ ਐਫਰਟ ਕਰੋਗੇ ਤੁਹਾਡਾ ਹਾਂ ਜਰੂਰ ਜਰੂਰ ਪੂਰਾ ਜ਼ੋਰ ਪੂਰਾ ਕਾਲ ਮਿਲ ਕਮੇਟੀ ਪੂਰਾ ਪੂਰਾ ਜ਼ੋਰ ਲਾ ਕੇ ਸਾਰਾ ਇਕੱਠੇ ਸਾਰਿਆਂ ਨੂੰ ਬੇਨਤੀ ਕਰਾਂਗੇ ਜਿੰਨੇ ਵੀ ਕੋਈ ਹੋਏਗੇ ਸਾਰਿਆਂ ਨੂੰ ਲਾ ਕੇ ਇਕੱਠੇ ਹੋਣ ਦੀ ਭਲਾ ਹੈ